ਆਜਾ ਤੇਰੇ ਪਿੰਡ ਦੀ ਨੁਹਾਰ ਬਦਲਦੇ ਆਂ। ਵਾਕਈ ਪਿੰਡਾਂ ਦੀਆਂ ਨੁਹਾਰਾਂ ਬਦਲ ਰਹੀਆਂ ਨੇ। ਪਿੰਡਾਂ ਦੇ ਜਿਹੜੇ ਸਮਾਰਟ ਸਕੂਲ ਨੇ, ਉਹਨਾਂ ਦੇ ਵਿੱਚ ਇੱਕ ਨਵਾਂ ਪਿੰਡ ਅਰਾਈਆਂ ਦੇ ਸਕੂਲ ਦੇ ਵਿੱਚ ਪਹੁੰਚੇ ਆ। ਵਾਕਈ ਜਿਹੜੇ ਆ ਵੱਡੇ ਵੱਡੇ ਸਕੂਲਾਂ ਨੂੰ ਜਿਹੜੇ ਆ ਪਿੰਡਾਂ ਦੇ ਸਕੂਲ ਮਾਤ ਕਰ ਰਹੇ ਨੇ। ਮੇਰੇ ਪਿੱਛੇ ਤਸਵੀਰਾਂ ਆ, ਦਾਨੀ ਸੱਜਣਾ ਦੀ ਵੀ ਬਹੁਤ ਇੱਥੇ ਲੋੜ ਰਹਿੰਦੀ ਆ। ਦਾਨੀ ਸੱਜਣ ਵੀ ਹਰ ਵੇਲੇ ਇੱਥੇ ਕੁਛ ਨਾ ਕੁਛ ਦਾਨ ਕਰਦੇ ਰਹਿੰਦੇ ਨੇ। ਸਕੂਲ ਦੀਆਂ ਤਸਵੀਰਾਂ ਮੈਂ ਦਿਖਾ ਦਿਆਂ, ਸਮਾਰਟ ਸਕੂਲ ਆ, ਬਹੁਤ ਹੀ ਵਧੀਆ। ਇੰਗਲਿਸ਼ ਸਕੂਲ ਦੇ ਨਾਲੋਂ ਵਧੀਆ ਇਹ ਜਿਹੜਾ ਸਮਾਰਟ ਸਕੂਲ ਇੱਥੇ ਬਣਿਆ ਹੋਇਆ ਆ। ਸਮਾਰਟ ਸਕੂਲ ਦੇ ਵਿੱਚ ਮੌਜੂਦ ਆ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੇ ਸਮਾਰਟ ਸਕੂਲ ਬਣੇ ਹੋਏ ਨੇ, ਬਹੁਤ ਹੀ ਵਧੀਆ ਢੰਗ ਆ, ਜਿੱਥੇ ਕਿ ਕੰਪਿਊਟਰ ਵੀ ਹੈਗੇ ਨੇ ਤੇ ਹੋਰ ਵੀ ਵਧੀਆ ਕਲਾਸਾਂ ਨੇ, ਵਧੀਆ ਟੀਚਰ ਨੇ। ਇੱਥੇ ਅੱਜ ਦਾਨ ਕਰਨ ਦੇ ਲਈ ਪਹੁੰਚੇ ਨੇ ਲਖਬੀਰ ਸਿੰਘ ਜੀ ਸਿੱਧੂ ਸਾਹਿਬ, ਜਿਹੜੇ ਕਿ ਜਗ੍ਹਾ ਜਗ੍ਹਾ ਸਕੂਲਾਂ ਦੇ ਵਿੱਚ ਬਹੁਤ ਸਾਰੇ ਦਾਨ ਕਰਦੇ ਰਹਿੰਦੇ ਨੇ। ਅੱਜ ਇੱਥੇ ਕੰਪਿਊਟਰ ਤੇ ਹੋਰ ਵੀ ਪਹਿਲੇ ਬਹੁਤ ਕੁਝ ਦਾਨ ਕਰ ਚੁੱਕੇ ਨੇ। ਮੈਂ ਇੱਥੇ ਦੱਸ ਦੇਣਾ ਜ਼ਰੂਰੀ ਸਮਝਦਾ ਕਿ ਸਾਡੇ ਏਕਤਾ ਲਹਿਰ ਦੇ ਜਿਹੜੇ ਆ ਮਾਲਕ ਹੀ ਸਮਝ ਲਓ, ਉਹਨਾਂ ਦੇ ਬਹੁਤ ਤਕੜੇ ਮੈਂਬਰ ਨੇ, ਵੱਡੇ ਮੈਂਬਰ ਵੀ ਨੇ। ਗੱਲਬਾਤ ਸਾਡੀ ਇੱਥੇ ਦੇ ਪ੍ਰਿੰਸੀਪਲ ਸਾਹਿਬਾਨ ਨਾਲ ਵੀ ਕਰਾਵਾਂਗੇ, ਹੋਰ ਟੀਚਰਾਂ ਨਾਲ ਵੀ ਕਰਾਵਾਂਗੇ, ਸਿੱਧੂ ਸਾਹਿਬ ਨਾਲ ਵੀ ਕਰਾਵਾਂਗੇ, ਜਿਹੜੇ ਕਿ ਇੱਥੇ ਆਏ ਨੇ। ਸਕੂਲ ਵਾਕਈ ਸਮਾਰਟ ਸਕੂਲ ਪਿੰਡਾਂ ਦੇ, ਪਿੰਡਾਂ 'ਚ ਜਾ ਕੇ ਸਾਨੂੰ ਬੜੀ ਹੈਰਾਨੀ ਹੁੰਦੀ ਹੈ ਜਦੋਂ ਅਸੀਂ ਇਸ ਤਰ੍ਹਾਂ ਦੇ ਸਕੂਲ ਪਿੰਡਾਂ ਦੇ ਵਿੱਚ ਦੇਖਦੇ ਹਾਂ। ਮੇਰੇ ਪਿੱਛੇ ਤਸਵੀਰਾਂ ਨੇ ਇਸੇ ਸਕੂਲ ਦੀਆਂ, ਨਵਾਂ ਪਿੰਡ ਅਰਾਈਆਂ ਦੇ ਸਕੂਲ ਦੀਆਂ। ਸਾਡੇ ਸਿੱਧੂ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਸਰ ਤੁਹਾਡਾ।
Thank you ਜੀ, thank you, thank you.
Sir, ਬਹੁਤ ਕੁਝ ਸਕੂਲਾਂ ਨੂੰ ਦਾਨ ਦਿੰਦੇ ਰਹੇ ਹੁੰਦੇ ਹੋ। ਸਕੂਲਾਂ ਦੇ ਵਿੱਚ ਵਾਕਈ ਪਿੰਡਾਂ ਦੇ ਸਕੂਲਾਂ ਦੇ ਵਿੱਚ ਲੋੜ ਹੁੰਦੀ ਆ, ਹਰ ਚੀਜ਼ ਦੀ ਜ਼ਰੂਰਤ ਹੁੰਦੀ ਆ, ਚਾਹੇ ਟੇਬਲ ਹੋਣ, ਕੁਰਸੀਆਂ ਹੋਣ, ਕਿਉਂਕਿ ਪਿੰਡਾਂ ਦੀ ਨੁਹਾਰ ਬਦਲ ਰਹੀ ਆ, ਸਕੂਲਾਂ ਦੀ ਨੁਹਾਰ ਬਦਲ ਰਹੀ ਆ। ਤੁਹਾਡਾ ਕੀ ਵਿਚਾਰ ਹੈ ਸਰ?
ਮੇਰਾ ਵਿਚਾਰ ਠੀਕ ਆ, ਕਿਉਂਕਿ ਕੁਛ ਨਾ ਕੁਛ ਬੱਚਿਆਂ ਲਈ ਕਰਦੇ ਰਹਿਣਾ ਚਾਹੀਦਾ ਆ, ਕਿਉਂਕਿ ਸਾਡੇ ਬਾਹਰ NRI ਕਾਫੀ ਕਰਦੇ ਆ ਬੰਦੇ, NRI ਬੰਦੇ। ਤਾਂ ਮੈਨੂੰ ਵੀ ਇਹਨਾਂ ਨੇ ਥੋੜ੍ਹੀ ਜਿਹੀ ਕਿਹਾ ਸੀਗਾ ਵੀ ਕੁਛ ਨਾ ਕੁਛ ਸਾਡੇ ਲਈ ਕਰੋ, ਤੇ ਮੈਂ ਕਿਹਾ ਚਲੋ ਜੋ ਤੁਹਾਨੂੰ ਚਾਹੀਦਾ ਮੈਂ ਕਰ ਦਿੰਦਾ। So that's it.
ਜੀ ਸਰ, ਇਸ ਤੋਂ ਪਹਿਲੇ ਵੀ ਤੁਸੀਂ ਸਕੂਲਾਂ ਦਾ ਦਿੰਦੇ ਰਹੇ ਹੋ ਦਾਨ ਵੱਖ-ਵੱਖ?
ਜਦੋਂ ਜਦੋਂ ਪਰਮਾਤਮਾ ਨੇ ਚਾਹਿਆ ਆਪਾਂ ਤੇ ਹੁੰਦਾ ਹੀ ਰਿਹਾ ਆ।
ਜੀ, ਜਦੋਂ ਜਦੋਂ ਕਹਿੰਦੇ ਪ੍ਰਮਾਤਮਾ ਨੇ ਚਾਹਿਆ, ਇਹ ਦਾਨ ਕਰਦੇ ਰਹਿੰਦੇ ਨੇ। ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਸਾਡੇ ਨਾਲ ਮੌਜੂਦ ਨੇ, ਮੈਂ ਉਹਨਾਂ ਕੋਲ ਵੀ ਜ਼ਰੂਰ ਜਾਵਾਂਗਾ, ਗੱਲਬਾਤ ਥੋੜ੍ਹੀ ਜਿਹੀ ਕਰਾਂਗਾ ਜੀ। ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਮੇਰਾ ਸ਼੍ਰੀਮਤੀ ਰੁਚੀ ਅਹੂਜਾ।
ਜੀ।
ਮੇਰਾ ਵੈਸੇ ਮੈਂ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਿੱਤਰਾਂ, ਜੀ। ਪਰ ਸਰਕਾਰੀ ਮਿਡਲ ਸਕੂਲ ਨਵਾਂ ਪਿੰਡ ਅਰਾਈਆਂ ਮੇਰਾ ਕੰਪਲੈਕਸ ਸਕੂਲ ਹੈ। ਜੀ। ਔਰ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ NRI ਵੀਰ ਭੈਣ ਭਰਾਵਾਂ ਦੇ, ਔਰ ਖਾਸ ਕਰਕੇ ਅੱਜ ਸ਼੍ਰੀ ਲਖਵੀਰ ਸਿੰਘ ਸਿੱਧੂ ਜੀ ਸਾਡੇ ਵਿੱਚ ਆਏ ਨੇ ਔਰ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਕੂਲ ਦੇ ਲਈ, ਵਿਦਿਆਰਥੀਆਂ ਦੇ ਲਈ ਪਹਿਲਾਂ ਸਾਨੂੰ ਪਿਛਲੇ ਹਫਤੇ ਦੀਵਾਲੀ ਕੋਲ ਆ ਕੇ ਯੂਨੀਫਾਰਮ, ਸਰਦੀਆਂ ਦੇ ਸਵੈਟਰ ਵਗੈਰਾ ਦਾਨ ਕੀਤੇ ਔਰ ਉਸੇ ਦਿਨ ਇਹਨਾਂ ਨੇ ਦੇਖਿਆ ਕਿ ਸਕੂਲ ਦੇ ਵਿੱਚ ਹੋਰ ਕਿਸ ਚੀਜ਼ ਦੀ ਜ਼ਰੂਰਤ ਹੈ ਔਰ ਸਾਡੇ ਬਿਨਾਂ ਕਹੇ ਹੀ ਅੱਜ ਇਸ ਸਕੂਲ ਦੇ ਲਈ ਪ੍ਰਿੰਟਰ ਕੰਪਿਊਟਰ ਲੈਬ ਦੇ ਲਈ ਲੈ ਕੇ ਆਏ ਹੈ, ਤਾਂ ਕਿ ਇਹਨਾਂ ਨੇ ਦੇਖਿਆ ਕਿ ਕੰਪਿਊਟਰ ਅਵੇਲੇਬਲ ਸੀਗੇ, ਪਰ ਪ੍ਰਿੰਟਰ ਕਰਕੇ ਬੱਚਿਆਂ ਨੂੰ ਜਿਹੜਾ ਅਸੀਂ ਸਟੱਡੀ ਮਟੀਰੀਅਲ ਅਵੇਲੇਬਲ ਨਹੀਂ ਕਰਵਾ ਪਾ ਰਹੇ ਸੀਗੇ। ਆਨਲਾਈਨ ਐਪ ਦੇ ਉੱਪਰ ਸਾਰਾ ਸਟੱਡੀ ਮਟੀਰੀਅਲ ਸੀਗਾ, ਪਰ ਅਸੀਂ ਉਹਨੂੰ ਪ੍ਰਿੰਟ ਕਰਕੇ ਬੱਚਿਆਂ ਨੂੰ ਨਹੀਂ ਦੇ ਪਾ ਰਹੇ ਸੀ। ਉਹ ਮਜਬੂਰੀ ਇਹਨਾਂ ਨੇ ਸਾਡੀ ਬਿਨਾਂ ਕਹੇ ਸਮਝੀ ਔਰ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੈਗੇ ਹਾਂ, ਦਿਲੋਂ ਧੰਨਵਾਦੀ ਹੈਗੇ ਹਾਂ ਕਿ ਇਹਨਾਂ ਨੇ ਸਕੂਲ ਦੇ ਲਈ ਪ੍ਰਿੰਟਰ ਜਿਹੜਾ ਦਾਨ ਕਰਕੇ ਤੇ ਬੱਚਿਆਂ ਦੇ ਲਈ ਪੜ੍ਹਾਈ ਦੇ ਵਿੱਚ ਹੋਰ ਅੱਗੇ ਵਧਣ ਦੇ ਬਹੁਤ ਮੌਕੇ ਜਿਹੜੇ ਆ ਖੋਲ੍ਹ ਦਿੱਤੇ ਆ। ਬਹੁਤ ਬਹੁਤ ਧੰਨਵਾਦ।
ਮੈਡਮ, ਪ੍ਰਿੰਟਰ ਦਾਨ ਕੀਤਾ ਇਹਨਾਂ ਨੇ, ਕੰਪਿਊਟਰ ਤੁਹਾਡੇ ਕੋਲ ਹੈਗੇ ਨੇ, ਸਕੂਲ ਬਹੁਤ ਵਧੀਆ ਵਾ, ਅਸੀਂ ਦੇਖਿਆ ਵਾ, ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਅਸੀਂ ਮਤਲਬ ਸਰਕਾਰ ਦੇ ਵੀ ਬਹੁਤ ਧੰਨਵਾਦੀ ਹਾਂ ਔਰ ਆਪਣੇ NRI ਵੀਰ ਭੈਣ ਭਰਾਵਾਂ ਦੇ ਵੀ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਕਾਫੀ ਸਕੂਲ ਜਿਹੜੇ ਅਡੋਪਟ ਹੀ ਇੱਕ ਤਰ੍ਹਾਂ ਦੇ ਕਰ ਲਏ ਆ ਔਰ ਇਹਨਾਂ ਨੇ ਸਕੂਲਾਂ ਦੀ ਨੁਹਾਰ ਬਦਲਣ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈ। ਤੇ ਜਿਹਦੇ ਨਾਲ ਕਿ ਮਤਲਬ ਬੱਚੇ ਜਿਹੜੇ ਸਾਡੇ ਸਕੂਲ ਹੈ, ਇਹ ਕਿਸੇ ਵੀ ਪ੍ਰਾਈਵੇਟ ਸਕੂਲ ਤੋਂ ਇਹਨਾਂ ਦੇ ਸਦਕਾ ਉਹਨਾਂ ਤੋਂ ਪਿੱਛੇ ਨਹੀਂ ਰਹੇ। ਹਰ ਤਰ੍ਹਾਂ ਦੀ ਸਹੂਲਤ ਸਕੂਲ ਦੇ ਵਿੱਚ, ਚਾਹੇ ਉਹ ਕੰਪਿਊਟਰ ਲੈਬ ਹੈ, ਚਾਹੇ ਉਹ ਖੇਡਾਂ ਦਾ ਸਮਾਨ ਹੈ, ਚਾਹੇ ਉਹ ਬਿਲਡਿੰਗ ਨੂੰ ਪੇਂਟ ਕਰਵਾਉਣਾ ਹੈ, ਮਤਲਬ ਹਰ ਤਰ੍ਹਾਂ ਦੀ ਮਦਦ ਜਿਹੜੇ ਹੈ NRI ਵੀਰ ਸਾਡੇ ਕਰਦੇ ਹੈ। ਔਰ ਅਸੀਂ ਅੱਗੇ ਵੀ ਇਹਨਾਂ ਤੋਂ ਇੱਦਾਂ ਹੀ ਲਖਵੀਰ ਸਿੰਘ ਸਿੱਧੂ ਜੀ ਤੋਂ ਰੱਖਦੇ ਹਾਂ ਕਿ ਇਹ ਜਦੋਂ ਵੀ ਆਉਣ ਤਾਂ ਆਪਣੀ ਮਿੱਟੀ ਦੇ ਨਾਲ ਜੁੜੇ ਹੋਏ ਹੈ ਤੇ ਇਸੇ ਤਰ੍ਹਾਂ ਹੀ ਇਹ ਬੱਚਿਆਂ ਦੀ ਮਦਦ ਦੇ ਲਈ ਅੱਗੇ ਆਉਂਦੇ ਰਹਿਣ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਜਿਹੜਾ ਧੰਨਵਾਦ ਕਰਦੇ ਹਾਂ।
ਇਹਨਾਂ ਦਾ ਕਹਿਣਾ ਕਿ ਲਖਬੀਰ ਸਿੰਘ ਸਿੱਧੂ, ਜਿਨ੍ਹਾਂ ਨੇ ਅੱਗੇ ਵੀ ਕਈ ਵਾਰ ਸਕੂਲ ਦੀ ਡੋਨੇਟ ਕੀਤਾ, ਦਾਨ ਕੀਤਾ ਸਕੂਲ ਨੂੰ, ਵਰਦੀਆਂ ਹੋਣ ਜਾਂ ਕੁਰਸੀਆਂ ਹੋਣ ਜਾਂ ਜਗ੍ਹਾ ਜਗ੍ਹਾ ਇਹ ਦਾਨ ਕਰਦੇ ਰਹਿੰਦੇ ਨੇ। ਹੋਰ ਸੱਜਣ ਨਾਲ ਮੌਜੂਦ ਨੇ। ਸਰ, ਮੈਂ ਜ਼ਰੂਰ ਗੱਲਬਾਤ ਥੋੜ੍ਹੀ ਥੋੜ੍ਹੀ ਸਾਰਿਆਂ ਦੇ ਨਾਲ ਕਰਾਂਗਾ, ਜ਼ਰੂਰ ਗੱਲਬਾਤ ਕਰਾਂਗਾ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ?
ਮੇਰਾ ਨਾਂ ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ ਜੀ, ਅੱਜ ਸਿੱਧੂ ਸਾਹਿਬ ਆਏ ਨੇ, ਇਹ ਇੱਕ ਪ੍ਰਿੰਟਰ ਦਿੱਤਾ ਆ, ਇਹ ਕੀ ਫਾਇਦਾ ਹੋਏਗਾ ਇਹਨਾਂ ਸਕੂਲ ਨੂੰ?
ਦੇਖੋ, ਇਹਦੇ ਨਾਲ ਨਿਆਣਿਆਂ ਦੀ ਜਿਹੜੀ ਸਟੱਡੀ ਆ, ਉਹਦੇ ਵਿੱਚ ਕਾਫੀ ਜਿਹੜਾ ਇੰਪਰੂਵਮੈਂਟ ਹੋਵੇਗੀ, ਕਿਉਂਕਿ ਅੱਜ ਕੱਲ੍ਹ ਜਿੰਨਾ ਵੀ ਸਟੱਡੀ ਮਟੀਰੀਅਲ ਆ, ਆਨਲਾਈਨ ਹੀ ਆਉਂਦਾ ਆ ਔਰ ਉਹਦੀ ਪ੍ਰਿੰਟ ਆਊਟ ਕਢਾ ਕੇ ਨਿਆਣਿਆਂ ਵਿੱਚ ਜਿਹੜੇ ਆ ਵੰਡ ਦਿੱਤੇ ਜਾਣਗੇ ਤੇ ਉਹਦੇ ਨਾਲ ਨਿਆਣਿਆਂ ਦੀ ਸਟੱਡੀ ਜਿਹੜੀ ਕਾਫੀ ਇੰਪਰੂਵਮੈਂਟ ਹੋਊਗੀ।
ਸਮੇਂ ਦੀ ਬਚਤ ਵੀ ਹੁੰਦੀ ਹੈ।
ਔਰ ਇਹਨਾਂ ਨੇ ਦੱਸਿਆ ਕਿ ਪ੍ਰਿੰਟਰ ਨਾਲ ਬਹੁਤ ਫਾਇਦਾ ਹੋਵੇਗਾ, ਕਿਉਂਕਿ ਆਨਲਾਈਨ ਕਲਾਸਾਂ, ਜਿਵੇਂ ਆਪਾਂ ਕਰੋਨਾ ਦੇ ਵਿੱਚ ਵੇਖਿਆ, ਸਾਰੀਆਂ ਆਨਲਾਈਨ ਕਲਾਸਾਂ ਚੱਲਦੀਆਂ ਵਾ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਮਲਦੀਪ ਸਿੰਘ ਹੈ।
ਜੀ ਸਰ।
ਮੈਂ ਬਤੌਰ BM English SST block Nakodar 'ਚ ਕੰਮ ਕਰ ਰਿਹਾ।
ਜੀ।
ਤਾਂ ਮੈਂ ਸਭ ਤੋਂ ਪਹਿਲਾਂ ਸਰਦਾਰ ਲਖਵੀਰ ਸਿੰਘ ਸਿੱਧੂ ਹੁਣਾਂ ਦਾ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਮਤਲਬ ਕਿ ਸਰਕਾਰੀ ਸਕੂਲਾਂ ਦੀ ਨੁਹਾਰ ਨੂੰ ਬਦਲਣ ਵਾਸਤੇ ਬਹੁਤ ਅਹਿਮ ਭੂਮਿਕਾ ਨਿਭਾਈ ਆ। ਮੈਨੂੰ ਪਤਾ ਲੱਗਾ ਥੋੜ੍ਹੇ ਦਿਨ ਪਹਿਲਾਂ ਇਹਨਾਂ ਨੇ ਬੱਚਿਆਂ ਨੂੰ ਵਰਦੀਆਂ ਵੀ ਵੰਡੀਆਂ, ਤਾਂ ਫਿਰ ਆਪਣੇ ਹੀ ਸਟਾਫ ਨੇ ਇਹਨਾਂ ਨੂੰ ਪ੍ਰੇਰਿਤ ਕੀਤਾ ਕਿ ਸਾਡੇ ਸਕੂਲ ਦੇ ਵਿੱਚ ਇੱਕ ਪ੍ਰਿੰਟਰ ਚਾਹੀਦਾ ਹੈ, ਜੋ ਕਿ ਸਾਨੂੰ ਅੱਜ ਮੌਜੂਦਾ ਸਮੇਂ 'ਚ ਬਹੁਤ ਲੋੜ ਹੈ। ਤਾਂ ਇਹਨਾਂ ਨੇ ਫਿਰ ਬਹੁਤ ਵਧੀਆ ਮਤਲਬ ਕਿ ਪ੍ਰਿੰਟਰ ਹੀ ਨਹੀਂ, 3 in 1 wifi, ਜੋ ਕਿ ਅੱਜ ਕੱਲ੍ਹ ਦੇ ਮਤਲਬ ਕਿ ਮਾਡਰਨ ਚੀਜ਼ ਜਿਹੜੀ ਆ ਸਕੂਲ ਨੂੰ ਮੁਹੱਈਆ ਕੀਤੀ ਆ। ਤਾਂ ਮੈਂ ਹੋਪ ਕਰਦਾ ਕਿ ਬੱਚਿਆਂ ਨੂੰ ਇਸ ਦਾ ਬਹੁਤ ਫਾਇਦਾ ਹੋਵੇਗਾ। ਤਾਂ ਇੱਕ ਵਾਰੀ ਫੇਰ ਮੈਂ NRI ਵੀਰ ਸੱਜਣ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਨੁਹਾਰ ਬਦਲਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬੇਟਾ, ਕੀ ਨਾਂ?
ਮੇਰਾ ਨਾਮ ਮੋਨਿਕਾ।
ਮੋਨਿਕਾ, ਮੋਨਿਕਾ, ਕਿੱਦਾਂ ਦਾ ਸਕੂਲ 'ਚ ਪੜ੍ਹਾਈ ਹੋ ਰਹੀ ਹੈ?
ਜੀ, ਬਹੁਤ ਵਧੀਆ ਜੀ।
ਸਕੂਲ ਕਿੱਦਾਂ ਦਾ ਲੱਗਦਾ?
ਜੀ, ਬਹੁਤ ਵਧੀਆ।
ਵਧੀਆ ਸਕੂਲ ਲੱਗਦਾ?
ਜੀ, ਹਾਂਜੀ।
ਪੜ੍ਹਾਈ ਨੂੰ ਦਿਲ ਕਰਦਾ ਇੱਥੇ ਆ ਕੇ? ਵਰਦੀ ਵੀ ਬਹੁਤ ਵਧੀਆ ਪਾਈ ਤੁਹਾਡੇ।
ਜੀ, ਹਾਂਜੀ।
ਠੀਕ ਹੈ। ਹਾਂ, ਕੀ ਨਾਂ ਪੁੱਤਰ?
ਜੀ, ਸੁਖਵਿੰਦਰ ਸਿੰਘ।
ਕਿੱਦਾਂ ਪੜ੍ਹਾਈ ਹੋ ਰਹੀ ਹੈ?
ਜੀ, ਵਧੀਆ।
ਵਧੀਆ ਹੋ ਰਹੀ ਹੈ। ਸਰਕਾਰੀ ਮਿਡਲ ਸਕੂਲ ਨਵਾਂ ਪਿੰਡ ਅਰਾਈਆਂ, ਪੜ੍ਹੋ ਸਾਰੇ, ਵਧੋ ਸਾਰੇ। ਕੰਪਿਊਟਰ ਦੀ ਕਲਾਸ ਮੇਰੇ ਪਿੱਛੇ ਲੱਗੀ ਹੋਈ ਆ, ਤਸਵੀਰਾਂ ਵਿੱਚ ਵੇਖ ਰਹੇ ਹੋ। ਵੱਡੇ ਵੱਡੇ ਸਕੂਲਾਂ ਨੂੰ ਜਿਹੜੇ ਸਮਾਰਟ ਸਕੂਲ ਆ, ਪਿੰਡਾਂ ਦੇ ਸਕੂਲ ਆ, ਉਹ ਮਾਤ ਪਾ ਰਹੇ ਨੇ। ਕੰਪਿਊਟਰ ਦੀ ਕਲਾਸ ਲੱਗੀ ਹੋਈ ਆ, ਬੱਚੇ ਕੰਪਿਊਟਰ ਤੇ ਵਿਅਸਤ ਨੇ। ਕੁਝ ਬੱਚਿਆਂ ਨਾਲ ਮੈਂ ਗੱਲਬਾਤ ਜ਼ਰੂਰ ਕਰਾਂਗਾ। ਬੇਟੇ, ਇੱਧਰ ਮੇਰੇ ਵੱਲ ਦੇਖਿਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ।
ਕੀ ਨਾਂ ਜੀ?
ਪ੍ਰਤਿਭਾ।
ਅੱਛਾ, ਕੀ ਸਿੱਖਿਆ ਕੰਪਿਊਟਰ ਤੋਂ?
ਸਰ, ਅਸੀਂ ਸਲਾਈਡਸ ਬਣਾਉਣੀਆਂ ਸਿੱਖੀਆਂ ਹੈ, ਮਾਈਕਰੋਸਾਫਟ ਪਾਵਰ ਪ੍ਰੈਜੈਂਟੇਸ਼ਨ ਬਣਾਉਣੀ ਸਿੱਖ ਲਈ ਹੈ। ਹਲੇ ਅਸੀਂ ਸਾਰੇ ਚੈਪਟਰਸ ਕਰ ਲਏ ਆ ਤੇ ਹੁਣ ਅਸੀਂ ਤੁਹਾਨੂੰ ਸਲਾਈਡਸ ਵੀ ਦਿਖਾਵਾਂਗੇ ਕਿ ਅਸੀਂ ਕਿੱਦਾਂ ਸਿੱਖਿਆ ਬਣਾਉਣੀ।
ਵਾਹ ਜੀ ਵਾਹ, ਬਹੁਤ ਸਾਰਾ, ਬਹੁਤ ਕੁਝ ਸਿੱਖਿਆ ਤੁਸੀਂ ਤਾਂ।
Yes.
ਕੀ ਬਣਨਾ ਵੱਡੇ ਹੋ ਕੇ ਬੇਟੇ?
Sir, doctor.
ਵਾਹ ਜੀ ਵਾਹ, ਇਹਨਾਂ ਦਾ ਕਹਿਣਾ ਹੈ ਕਿ ਡਾਕਟਰ ਬਣਨਾ, ਵੱਡੇ ਹੋ ਕੇ ਡਾਕਟਰ ਬਣਨਾ ਚਾਹੁੰਦੇ ਨੇ। ਸਰਕਾਰੀ ਸਕੂਲਾਂ ਦੇ ਵਿੱਚੋਂ ਵੀ ਬਹੁਤ ਸਾਰੇ ਬੱਚੇ ਨੇ ਜਿਹੜੇ ਜੱਜ, ਡਾਕਟਰ ਤੇ ਕਈ ਮਿਨਿਸਟਰ ਤੱਕ ਵੀ ਲੱਗ ਚੁੱਕੇ ਨੇ। ਹਾਂ ਬੇਟਾ, ਕੀ ਨਾਂ ਤੇਰਾ?
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਤਨੀਸ਼ ਕੁਮਾਰ ਹੈ। ਮੈਂ ਅੱਜ ਤੁਹਾਡੇ ਸਾਹਮਣੇ ਸਲਾਈਡ ਬਣਾਉਣ ਚੱਲਾ ਹਾਂ ਤੇ ਮੈਨੂੰ ਕੰਪਿਊਟਰ ਤੋਂ ਸਲਾਈਡ ਬਣਾਉਣੀ ਆਉਂਦੀ ਹੈ ਤੇ ਪੇਂਟਿੰਗ ਕਰਨੀ ਆਉਂਦੀ ਹੈ।
ਪੇਂਟਿੰਗ ਵੀ ਕਰਨੀ ਆਉਂਦੀ ਸੀ ਕੰਪਿਊਟਰ ਤੋਂ। ਹੋਰ ਕੀ ਸਿੱਖ ਰਹੇ ਹੋ?
ਜੀ, ਹੋਰ ਅਸੀਂ ਇੱਥੇ ਬਹੁਤ ਕੁਛ ਸਿੱਖ ਰਹੇ ਹਾਂ ਜੀ, ਸਲਾਈਡ ਬਣਾਉਣਾ।
ਟੀਚਰ ਕਿੱਦਾਂ ਦੇ ਨੇ? ਵਧੀਆ ਸਿਖਾਉਂਦੇ ਤੁਹਾਨੂੰ?
ਜੀ, ਹਾਂਜੀ।
ਵਧੀਆ ਸਿਖਾ ਰਹੇ ਆ?
ਜੀ, ਹਾਂਜੀ।
ਅੱਛਾ ਜੀ, thank you ਜੀ। ਬੱਚੇ ਹੋਰ ਵੀ ਨਾਲ ਮੇਰੇ ਨਾਲ ਨੇ ਕੰਪਿਊਟਰ ਤੇ ਜੀ। ਕੀ ਨਾਂ ਬੇਟੇ ਤੇਰਾ?
ਸਾਰਿਆਂ ਨੂੰ ਮੇਰੇ ਵੱਲ ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਾਜਵੀਰ ਨਾਹਰ ਹੈ। ਮੈਂ ਅੱਜ ਕੰਪਿਊਟਰ ਤੇ ਪਾਵਰ ਪੁਆਇੰਟ ਵਿੰਡੋ ਖੋਲ੍ਹ ਰਿਹਾ ਹਾਂ।
ਜੀ, ਠੀਕ ਹੈ ਜੀ। ਤੋ ਸਕੂਲ ਹੈ ਜੀ, ਪ੍ਰਾਇਮਰੀ ਸਕੂਲ ਆ, ਕੰਪਿਊਟਰ ਜਿਹੜਾ ਆ ਪੰਜਾਬ ਸਰਕਾਰ ਦਾ ਜਿਹੜੇ ਮਿਡਲ ਸਕੂਲ ਹੈਗੇ ਨੇ, ਸਮਾਰਟ ਸਕੂਲ ਬਣਾਏ ਗਏ ਨੇ। ਕੰਪਿਊਟਰ ਦੀਆਂ ਕਲਾਸਾਂ ਦੇਖੋ, ਕੰਪਿਊਟਰ ਲੱਗੇ ਹੋਏ ਨੇ ਤੇ ਦਾਨੀ ਸੱਜਣ ਅੱਜ ਆਏ ਨੇ ਜਿਨ੍ਹਾਂ ਦੇ ਵੱਲੋਂ ਪ੍ਰਿੰਟਰ ਦਾਨ ਕੀਤਾ ਗਿਆ ਵਾ। ਬਹੁਤ ਹੀ ਵਧੀਆ ਸਕੂਲ ਆ, ਮਨ ਖੁਸ਼ ਹੋ ਜਾਂਦਾ ਇਦਾਂ ਦੇ ਸਕੂਲਾਂ 'ਚ ਜਾ ਕੇ। ਜਿਹੜੇ ਆਪਣਾ ਮਾਪੇ ਆ, ਜਿਹੜੇ ਕੋਈ ਵੱਡੀਆਂ ਵੱਡੀਆਂ ਫੀਸਾਂ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ ਦੇ ਸਕਦੇ, ਇੱਥੇ ਬਿਲਕੁਲ ਕੋਈ ਫੀਸ ਵੀ ਨਹੀਂ, ਜਾਇਜ਼ ਆ ਸਭ ਕੁਝ। ਵਰਦੀਆਂ ਵੀ ਇੱਥੇ ਫ੍ਰੀ ਆ, ਕੰਪਿਊਟਰ ਵੀ ਇਹਨਾਂ ਨੂੰ ਸਿਖਾਇਆ ਜਾਂਦਾ ਵਾ। ਸਾਡੀ ਏਕਤਾ ਲਹਿਰ ਚੈਨਲ ਦੇ ਰਾਹੀਂ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਆ ਕਿ ਇਦਾਂ ਦੇ ਸਕੂਲਾਂ ਦੇ ਵਿੱਚ ਆਓ ਤਾਂ ਕਿ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਨੌਲੇਜ ਮਿਲੇ, ਵਧੀਆ ਢੰਗ ਦੇ ਨਾਲ ਪੜ੍ਹੇ। ਜਿਵੇਂ ਮੈਂ ਪਹਿਲੇ ਵੀ ਦੱਸਿਆ ਕਿ ਮਿਡਲ ਜਿਹੜੇ ਸਕੂਲ ਆ ਜਿਹੜੇ, ਉਹਨਾਂ ਚੋਂ ਪੜ੍ਹ ਕੇ ਬਹੁਤ ਸਾਰੇ ਬੱਚੇ ਵਕੀਲ, ਜੱਜ, ਡਾਕਟਰ ਕਈ ਜਗ੍ਹਾ ਲੱਗ ਚੁੱਕੇ ਨੇ। ਤਸਵੀਰਾਂ ਤੁਹਾਨੂੰ ਇਸ ਸਕੂਲ ਦੀਆਂ ਦਿਖਾਈਆਂ ਆ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।